ਰੀਵਾਲਵਰ ਦਾ ਜ਼ਿਕਰ ਹੋ ਰਿਹਾ ਮੈਂ ਉਹੀ ਕਹਿ ਲੇਦਾ ਰਿਵਾਲਵਰ ਮੇਰੇ ਕੋਲ ਨਿਕਲਿਆ ਜੀ ਸਭ ਮੈਨੂੰ ਖੰਦੀ ਦਿੱਤੀ ਜਾਵੇ ਜੇ ਮੇਰੇ ਸਾਲੇਵਰਾ ਕੋਲ ਨਿਕਲਿਆਵੇ ਤਾਂ ਹੁਣ ਮੈਨੂੰ ਦੋ ਬਾਰ ਮਾਰਦੇ ਲਿਆਂਦਾ ਕਿਸ ਤਰ੍ਹਾਂ ਜੇ ਮੈਨੂੰ ਕੋਲ ਹੁੰਦਾ ਤਾਂ ਲੈ ਲੈਣੀ ਜੀ ਇਹ ਤੁਹਾਨੂੰ ਹੂੰ ਬਾਬਾ ਜੀ ਰਿਵਾਲਵਰ ਤੁਹਾਡੇ ਹੀ ਹੈ ਜੀ ਹੁਣ ਮੇਰੇ ਹੈ ਹੀ ਨਹੀਂ ਜੀ ਮੈਂ ਤਾਂ ਮੇਰੇ ਘਰੇ ਦੇ ਮੁੰਡੇ ਨਹੀਂ ਹਾਂ ਤੁਸੀਂ ਰਿਵਾਲਵਰ ਪੁੱਛਿਆ ਉਹ ਇੰਨਾ ਕੋਲ ਹੀ ਹੈ ਮੇਰੇ ਸਾਲੇਵਰਾ ਤੁਹਾਡੀ ਕੀ ਇਨਵੋਲਵਮੈਂਟ ਹੈ ਜੀ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਬਿਲਕੁਲ ਦੇਖ ਕਰਦੇ ਹੋ ਅੱਜ ਗੁਰਵਿੰਦਰ ਸਿੰਘ ਬਾਬੇ ਨੂੰ ਲਗਭਗ ਮੈਂ ਕਹਿ ਸਕਦਾ ਕਿ 1 ਮਹੀਨੇ ਤੋਂ ਬਾਅਦ ਦਬਾਰਾ ਜਿਹੜਾ ਉਹਨਾਂ ਨੂੰ ਅੱਜ 1-2 ਦਿਨ ਲਈ ਕਹਿ ਕੇ ਜੀ 2 ਦਿਨ ਦਾ ਰਿਮਾਂਡ ਹੋਰ ਚਾਹੀਦਾ ਕਿਉਂਕਿ ਉਸੇ ਕੇਸ ਦੇ ਵਿੱਚ ਜਿੱਥੇ ਇਹਦੀ ਸੱਸ ਦੇ ਨਾਲ ਆਪਸ ਦੇ ਵਿੱਚ ਰੋਣਾ ਸੀ ਸੋ ਅਸੀਂ ਇਹਨੂੰ ਸਟਰੋਂਗਲੀ ਪੋਸਟ ਕੀਤਾ ਹੈ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਸੀ ਇੰਪੋਰਟੈਂਟ ਗੱਲ ਸੀ ਕਿ ਇਹਦੀ ਸੱਸ ਤੇ ਸਾਲਾ ਹਜੇ ਤੱਕ ਸਾਡੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਰੈਸ ਨਹੀਂ ਪਾਈ ਤੇ ਇਹਨੂੰ ਬਾਬੇ ਨੂੰ ਦੁਬਾਰਾ ਜਾ ਕੇ ਜੇਲ੍ਹ ਤੋਂ ਲਿਆਏ ਨੇ ਤੇ ਸਿਰਫ ਜਿਹੜੀ ਇੱਕ ਸ਼ਬਦ ਕਿਹਾ ਗਿਆ ਜੀ ਪਿਸਤਲ ਦੀ ਰਿਕਵਰੀ ਕਰਨੀ ਹੈ ਵੀ ਉਹ ਜਿਹੜੇ ਇਹਦਾ ਸੱਸ ਤੇ ਜਿਹੜਾ ਨਾ ਸਾਲਾ ਉਹਨਾਂ ਨੂੰ ਰੈਸ ਪਾ ਲਓ ਉਹਨਾਂ ਤੋਂ ਰਿਕਵਰ ਕਰ ਲਓ ਜੋ ਕਰਨਾ ਸੋ ਅਸੀਂ ਅਜ ਸਟਰੋਂਗਲੀ ਪੋਸਟ ਕੀਤਾ ਔਰ ਇਹਦੀ ਸਰਜਰੀ ਜਿਹੜੀ ਹੈ ਉਹ ਹਜੇ ਤੱਕ ਨਹੀਂ ਕਰਾਈ ਗਈ ਮੈਂ ਜੇਲ੍ਹ ਦੀ ਰਿਪੋਰਟ ਪੜ੍ਹੀ ਅੰਦਰ ਉਸ ਰਿਪੋਰਟ ਦੇ ਵਿੱਚ ਜੇਲ੍ਹ ਸੁਪਰਡੈਂਟ ਕਹਿ ਰਿਹਾ ਕਿ ਸਾਡੇ ਕੋਲ ਅਰੇਂਜਮੈਂਟਸ ਨਹੀਂ ਹੈਗੇ ਸਾਡੇ ਕੋਲ ਪੁਲਿਸ ਦਾ ਅਰੇਂਜਮੈਂਟ ਨਹੀਂ ਤੇ ਅੱਜ ਜਿਹੜਾ 10 ਬੰਦੇ ਇਹਨੂੰ ਜਾ ਕੇ ਅਰੈਸਟ ਕਰਕੇ ਹੁਣ ਥੋੜੇ ਸਾਹਮਣੇ ਇੱਥੇ ਆਏ ਸੀਗੇ ਮੁਲਾਜ਼ਮ ਇਹ ਕਿੱਥੋਂ ਅਰੇਂਜਮੈਂਟਸ ਹੋ ਗਏ ਸੋ ਇਹਨੂੰ ਹਰਾਸ ਕੀਤਾ ਜਾ ਰਿਹਾ ਹੈ ਹੋਮ ਇਟੇਲੀਅਨ ਗਰਾਉਂਡਸ ਦੇ ਉਲਟਾ ਹੈ ਉਹਦਾ ਇਲਾਜ ਨਹੀਂ ਕੀਤਾ ਤੇ 2 ਦਿਨ ਦਾ ਰਿਮਾਂਡ ਮੰਗਦੇ ਸੀ ਅਸੀਂ ਉੱਥੇ ਬੇਨਤੀ ਕੀਤੀ ਹੈ ਕੋਰਟ ਦੇ ਵਿੱਚ ਕਿ ਸਿਰਫ ਤਾਂ ਸਿਰਫ ਇਹਨੂੰ ਹੁਣੇ ਜੇਲ੍ਹ ਭੇਜਿਆ ਜਾਵੇ ਹਰਾਸਮੈਂਟ ਕੀਤੀ ਜਾ ਰਹੀ ਹੈ ਔਰ ਜੋ ਗੱਲ ਪਿਸਤਲ ਦੀ ਏ ਉਹ ਪਿਸਤਲ ਉਹਨੇ ਬਾਬੇ ਨੇ ਇੱਥੋਂ ਤੱਕ ਕੋਰਟ 'ਚ ਕਹਤਾ ਕਿ ਜੇਕਰ ਮੇ ਤੋਂ ਪਿਸਤਲ ਰਿਕਵਰ ਹੁੰਦਾ ਹੈ ਤਾਂ ਮੈਨੂੰ ਭਾਵੇਂ ਫਾਂਸੀ ਦੀ ਸਜ਼ਾ ਦੇ ਦੋ ਜੇ ਮੇਰੇ ਤੇ ਪਲਾਂਟ ਕਰਨਾ ਹੈ ਤਾਂ ਤੁਸੀਂ ਪਲਾਂਟ ਕਰ ਸਕਦੇ ਹੋ ਸੋ ਜ਼ਿਆਦਾ ਸ਼ਬਦ ਮੈਂ ਨਹੀਂ ਕਹਿੰਦਾ ਡਟ ਕੇ ਵਿਰੋਧ ਕੀਤਾ ਤੇ ਮੈਂ ਕੋਰਟ ਦੇ ਵਿੱਚ ਇਹ ਵੀ ਦੱਸਿਆ ਕਿ ਜੋ ਪੁਲਿਸ ਨੇ ਪਹਿਲਾਂ ਵੀ 2 ਦਿਨ ਰਿਮਾਂਡ ਲਿਆ ਉਹਦੇ 'ਚ ਵੀ ਕੁਛ ਨਹੀਂ ਤੇ ਦੁਬਾਰਾ ਲੈ ਕੇ ਆਏ ਨੇ ਕੋਈ ਜਬਾੜੇ ਦਾ ਹਜ ਤੱਕ ਇਲਾਜ ਨਹੀਂ ਕਰਾਇਆ ਮੈਡੀਕਲ ਕਰਵਾਇਆ ਨਹੀਂ ਹਰਾਸ ਕਰਨ ਲਈ ਉਹਨੂੰ ਦੁਬਾਰਾ ਲਿਆਏ ਨੇ 1 ਮਹੀਨੇ ਬਾਅਦ ਤੇ ਇੱਕ ਬਿੱਟੂ ਗਿੱਲ ਨਾਮ ਦਾ ਬੰਦਾ ਹੋਰ ਸੀ ਉਹ ਵੀ ਸਾਡਾ ਬੰਦਾ ਅਰੈਸਟ ਕੀਤਾ ਜਿਹਦਾ ਕੋਈ ਰੋਲ ਨਹੀਂ ਹੈ ਸੋ ਜ਼ਿਆਦਾ ਸ਼ਬਦ ਨਾ ਕਹਿੰਦਾ ਹੋਇਆ ਵਿਰੋਧ ਕੀਤਾ ਸਿਰਫ ਸਵੇਰ ਤੱਕ ਦਾ ਰਿਮਾਨਡ ਜਿਹੜਾ 1 ਦਿਨ ਦਾ ਦਿੱਤਾ ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜਿਹੜਾ ਜੁਰਗਵਿੰਦਰ ਸਿੰਘ ਨੇ ਦੁਬਾਰਾ ਪੇਸ਼ ਕੀਤਾ ਖੇੜੀ ਵਾਲੇ ਨੂੰ ਹਾਂਜੀ ਇਹ ਗੁਰਵਿੰਦਰ ਸਿੰਘ ਇਹ ਤੋਂ ਅਸਲਾ ਬਰਾਮਦ ਕਰਨਾ ਰਹਿੰਦਾ ਸੀਗਾ ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਇਹਨੇ ਛਤਾਂ ਛਤਾਂ ਲੱਗੀਆਂ ਹੋਈਆਂ ਸੀ ਇਹਨੂੰ ਪ੍ਰੋਡਕਸ਼ਨ ਬ੍ਰਾਂਡ ਤੇ ਹਾਸਲ ਕਰਕੇ 18 ਤਰੀਕ ਨੂੰ ਦੁਬਾਰਾ ਹਾਸਲ ਕਰਕੇ ਪੇਸ਼ਦਾਨਤ ਕਰਕੇ ਰਿਮਾਂਡ ਲਿਆ ਸੀ ਅੱਜ ਇਹਦਾ ਰਿਮਾਂਡ ਖਤਮ ਹੋ ਰਿਹਾ ਸੀ ਅੱਜ ਫੇਰ ਦੁਬਾਰਾ ਰਿਮਾਂਡ ਲਿਆ ਇੱਕ ਦਿਨ ਦਾ ਦਾ ਰਿਮਾਂਡ ਹੈ ਤੇ ਕਿਹਦੇ ਸਾਥੀ ਜਿਹੜਾ ਫਰਾਰ ਚੱਲ ਰਿਹਾ ਸੀ ਕਾ ਉਸੇ ਦਿਨ ਤੋਂ ਗੁਰਵਿੰਦਰ ਸਿੰਘ ਬਿੱਟੂ ਸੰਨਵਸੰਦਰ ਸਿੰਘ ਵਾਸੀ ਸ਼ਿਮਲਾਪੁਰ ਪੁਲੀ ਕੋਕਯੂ ਨੂੰ ਗ੍ਰਿਫਤਾਰ ਕੀਤਾ ਉਹਨੂੰ ਵੀ ਪੇਸ਼ਦਾਨਤ ਕੀਤਾ ਇਹਨਾਂ ਦੋਨਾਂ ਦਾ ਹੁਣ ਇੱਕ ਦਿਨ ਦਾ ਰਿਮਾਂਡ ਤੇ ਰਿਕਵਰੀ ਵਗੈਰਾ ਹੋਈ ਆ ਅਜੇ ਤੱਕ ਨਹੀਂ